ਸੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਮੇਰੀ ਮਾਸੀ ਨੇ ਨਾ ਉਹ ਬਣਾਈ ਸੀਗੀ ਇਡਲੀ। ਉਹ ਨਾ ਮਹਾਰਾਸ਼ਟਰ ਰਹਿੰਦੇ ਸੀ ਤੇ ਉੱਥੇ ਇਡਲੀ ਖਾਂਦੇ ਹੁੰਦੇ ਸੀਗੇ ਬ੍ਰੇਕਫਾਸਟ ਦੇ ਵਿੱਚ।
ਸਿੱਖ ਕੇ ਆਏ ਸੀ।
ਹਾਂਜੀ, ਤੇ ਉਹ ਉਹਨਾਂ ਨੇ ਨਾ ਫਸਟ ਟਾਈਮ ਘਰੇ ਬਣਾਈ ਸੀਗੀ। ਫਿਰ ਉਹ ਬਸ ਅਸੀਂ ਕਿਹਾ ਕਿ ਸਾਨੂੰ ਵੀ ਰੈਸਪੀ ਸ਼ੇਅਰ ਕਰਿਓ, ਤਾਂ ਅਸੀਂ ਵਲੌਗ ਦੇ ਵਿੱਚ ਪਾਵਾਂਗੇ। ਤੁਸੀਂ ਪਾਤੀ, ਤੁਸੀਂ ਇਹਨੂੰ ਪੂਰਾ ਇੰਜੋਏ ਕਰਿਓ।
ਸਤਿ ਸ਼੍ਰੀ ਅਕਾਲ ਗਾਇਸ, ਅੱਜ ਮੈਂ ਬਣਾਉਣ ਜਾ ਰਹੀ ਹਾਂ ਇਡਲੀ। ਸੋ ਮੈਂ ਇਡਲੀ ਦਾ ਬੈਟਰ ਤਿਆਰ ਕਰ ਰਹੀ ਹਾਂ। ਮੈਂ ਦੋ ਕੱਪ ਚਾਵਲ, ਇੱਕ ਕੱਪ ਉੜਦ ਦੀ ਦਾਲ, ਅੱਧਾ ਚਮਚ ਮੇਥੇ, ਇਹਨਾਂ ਨੂੰ ਤਿੰਨ ਘੰਟੇ ਲਈ ਭਿਉਂ ਕੇ ਰੱਖ ਦਿੱਤਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਅੱਛੇ ਤਰੀਕੇ ਨਾਲ ਧੋ ਕੇ ਹੁਣ ਮੈਂ ਇਹਦਾ ਬੈਟਰ ਤਿਆਰ ਕਰ ਰਹੀ ਹਾਂ। ਦੇਖੋ, ਸਾਡਾ ਬੈਟਰ ਰੈਡੀ ਹੋ ਚੁੱਕਿਆ। ਸੁਬਾਹ ਲਈ ਪ੍ਰੋਪਰ ਵਧੀਆ ਤਰੀਕੇ ਨਾਲ ਰੈਡੀ ਹੋ ਜਾਊਗਾ। ਸਤਿ ਸ਼੍ਰੀ ਅਕਾਲ ਗਾਇਸ, ਜਿੱਦਾਂ ਕਿ ਆਪਾਂ ਰਾਤ ਬੈਟਰ ਤਿਆਰ ਕੀਤਾ ਸੀ ਇਡਲੀ ਦਾ, ਕਮ ਸੇ ਕਮ ਬਾਰਾਂ ਤੋਂ ਚੌਦਾਂ ਘੰਟਿਆਂ ਲਈ ਇਹਨੂੰ ਰੱਖਿਆ ਸੀ ਤੇ ਹੁਣ ਇਹ ਬੈਟਰ ਆਪਣਾ ਰੈਡੀ ਹੋ ਚੁੱਕਿਆ। ਆਪਾਂ ਇਹਨੂੰ ਦੇਖਾਂਗੇ ਮਿਕਸ ਕਰਕੇ। ਬੈਟਰ ਪੂਰੇ ਤਰੀਕੇ ਨਾਲ ਫੁੱਲ ਚੁੱਕਿਆ। ਹੁਣ ਇਹਦੇ 'ਚ ਆਪਾਂ ਲੂਣ ਪਾਵਾਂਗੇ ਸਵਾਦ ਅਨੁਸਾਰ। ਸਾਡਾ ਇਹ ਬੈਟਰ ਰੈਡੀ ਹੋ ਚੁੱਕਿਆ ਗਾਇਸ। ਤੁਸੀਂ ਇਡਲੀ ਨੂੰ ਹੋਰ ਸਪੰਜੀ ਕਰਨ ਲਈ ਇਹਦੇ 'ਚ ਈਨੋ ਜਾਂ ਬੇਕਿੰਗ ਸੋਡਾ ਵੀ ਪਾ ਸਕਦੇ ਹੋ, ਪਰ ਅਸੀਂ ਬਿਲਕੁਲ ਨੈਚੁਰਲ ਬਣਾ ਰਹੇ ਹਾਂ, ਸੋ ਅਸੀਂ ਇਹਦੇ ਵਿੱਚ ਯੂਜ਼ ਨਹੀਂ ਕਰਾਂਗੇ।
ਬੇਸ ਨੂੰ ਚੰਗੀ ਤਰ੍ਹਾਂ ਤਿਆਰ ਕਰਨ ਤੋਂ ਬਾਅਦ ਆਪਾਂ ਕੁੱਕਰ ਦੇ ਵਿੱਚ ਇਹਨੂੰ ਰੱਖਾਂਗੇ ਆ, ਜਿਹਤੇ ਆਪਾਂ ਗੈਸ 'ਤੇ ਰੱਖਦੇ ਹੁੰਦੇ ਅਤੇ ਆਪਾਂ ਰੋਟੀ ਰਾੜਦੇ ਹੁੰਦੇ ਹੈਗੇ। ਗੈਸ 'ਤੇ ਆਪਾਂ ਇਹਦੀ ਮਤਲਬ ਇਹਨੂੰ ਯੂਜ਼ ਕਰਦੇ ਹੁੰਦੇ ਹਾਂ। ਉਸ ਤੋਂ ਬਾਅਦ ਇਹਨੂੰ ਕੁੱਕਰ 'ਚ ਰੱਖ ਦਾਂਗੇ। ਕੁੱਕਰ ਦੇ ਵਿੱਚ ਫਿਰ ਇਹਦੇ ਉੱਤੇ ਕੌਲੀਆਂ ਚੰਗੀ ਤਰ੍ਹਾਂ ਅਤੇ ਆਸਾਨੀ ਨਾਲ ਟਿਕ ਜਾਂਦੀਆਂ ਨੇ। ਹੁਣ ਅਸੀਂ ਇਹਦੇ ਵਿੱਚ ਕੌਲੀਆਂ ਟਿਕਾ ਲਾਂਗੇ। ਕੌਲੀਆਂ ਨਾ ਮਤਲਬ ਸਾਈਜ਼ ਛੋਟੇ ਦੀਆਂ ਹੀ ਹੋਣ ਵੀ ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਫਿੱਟ ਆ ਜਾਣ। ਜੇ ਵੱਡੀਆਂ ਹੋਣਗੀਆਂ ਤਾਂ ਮੇ ਵੀ ਦੋ ਹੀ ਆਉਣਗੀਆਂ, ਤਾਂ ਇਸ ਲਈ ਇੱਥੇ ਆਪਾਂ ਨੇ ਛੋਟੀਆਂ ਕੌਲੀਆਂ ਦੋ ਲਈਆਂ, ਸੋਰੀ ਤਿੰਨ ਲਈਆਂ ਨੇ, ਅਤੇ ਤਿੰਨ ਚੰਗੀ ਤਰ੍ਹਾਂ ਫਿੱਟ ਵੀ ਆ ਗਈਆਂ। ਫਿਰ ਉਸ ਤੋਂ ਬਾਅਦ ਜਿਹੜਾ ਬੇਸ ਤਿਆਰ ਕੀਤਾ ਗਾ, ਉਹਨੂੰ ਇਹਦੇ ਕੌਲੀਆਂ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਾਵਾਂਗੇ। ਘਿਓ ਲਾਉਣ ਤੋਂ ਬਾਅਦ ਸਾਰਾ ਬੇਸ ਉਹਦੇ ਵਿੱਚ ਪਾ ਦਾਂਗੇ। ਸਭ ਤੋਂ ਇੱਕ ਮੇਨ ਗੱਲ ਇਹ ਰੱਖਣੀ ਆ ਵੀ ਜਿਹੜੇ ਗੈਸ ਦਾ ਹੈ ਨਾ ਆਂਚ ਹੈਗੀ, ਲਾਈਕ ਚਲੋ ਇਹ ਤਾਂ ਮਸ਼ੀਨ ਉਹਦੇ ਵਾਲਾ ਬਿਜਲੀ ਵਾਲਾ ਗਾ, ਵੀ ਬਿਜਲੀ ਵਾਲਾ ਤਾਂ ਦੇਖ ਰੇਖਾ ਦਿਖਾ ਰਹੀ ਹੈ ਵੀ ਘੱਟ 'ਤੇ ਰੱਖਣਾ। ਜੇ ਆਪਾਂ ਦੂਜੇ ਗੈਸ 'ਤੇ ਵੀ ਬਣਾਉਂਦੇ ਹਾਂ ਹੈ ਨਾ, ਤਾਂ ਉਹ 'ਤੇ ਵੀ ਘੱਟ ਹੀ ਰੱਖਣਾ, ਕਿਉਂਕਿ ਜੇ ਜ਼ਿਆਦਾ ਤੇਜ਼ ਕਰਾਂਗੇ ਤਾਂ ਮੱਚ ਸਕਦੀਆਂ ਨੇ। ਇਸ ਲਈ ਗੈਸ ਨੂੰ ਲੋਅ 'ਤੇ ਹੀ ਰੱਖਣਾ ਗਾ, ਚਾਹੇ ਬਿਜਲੀ ਵਾਲਾ ਗਾ, ਚਾਹੇ ਦੂਜਾ ਗੈਸ ਆ। ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਘਿਓ ਲਾਤਾ ਸੀ। ਘਿਓ ਲਾਉਣ ਤੋਂ ਬਾਅਦ ਜਿਹੜਾ ਬੇਸ ਤਿਆਰ ਕੀਤਾ ਸੀ ਉਹ ਪਾਤਾ। ਹੁਣ ਉਹਨੂੰ ਮਤਲਬ ਆਪਾਂ ਫੁੱਲ ਵੀ ਨਹੀਂ ਕਰਦੇ, ਹਾਫ ਜਿਹਾ ਹੀ ਰੱਖਾਂਗੇ। ਹਾਫ ਹਾਫ ਤਿੰਨੇ ਕੌਲੀਆਂ ਨੂੰ ਚੰਗੀ ਤਰ੍ਹਾਂ ਭਰ ਦਾਂਗੇ। ਹੁਣ ਕੌਲੀਆਂ ਦੇ ਵਿੱਚ ਉਹ ਬੇਸ ਆ ਜਿਹੜਾ ਪਾਤਾ ਸੀਗਾ। ਉਸ ਤੋਂ ਬਾਅਦ ਆਪਾਂ ਨੂੰ ਇਹਨੂੰ ਪਲੇਟ ਨਾਲ ਢੱਕਾਂਗੇ ਅਤੇ ਆਂਚ ਆ ਜਿਹੜੀ ਘੱਟ ਰੱਖਾਂਗੇ। ਕੁੱਕਰ ਦਾ ਜਿਹੜਾ ਢੱਕਣ ਆ ਉਹ ਨਹੀਂ ਲਾਉਣਾ ਹੈਗਾ, ਮਤਲਬ ਜਿਹੜੀ ਐਕਸਟਰਾ ਪਲੇਟ ਆ ਉਹ ਧਰ ਕੇ ਉਹ ਕਰਨਾ, ਉਹਨੂੰ ਚੰਗੀ ਤਰ੍ਹਾਂ ਪਕਾਉਣਾ ਗਾ। ਪਕਾਉਣ ਤੋਂ ਬਾਅਦ ਹੁਣ ਦੇਖੋ ਸਾਡੀ ਇਡਲੀ ਤਿਆਰ ਆ, ਟੇਸਟੀ ਆ, ਖਾ ਲਓ ਸਾਰੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਵੀਡੀਓ ਥੱਲੇ ਕਮੈਂਟ ਕਰਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨ।